ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਰਲ ਮਿਲ ਕੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜੀ, ਸਭ ਤੋਂ ਪਹਿਲਾਂ ਗੁਰੂ ਅਮਰਦਾਸ ਮਹਾਰਾਜ ਜੀ ਦਾ ਅੱਜ ਜੋਤੀ ਜੋਤ ਦਿਵਸ ਹੈ, ਦਿਹਾੜਾ ਹੈ। ਅੱਜ ਦੇ ਦਿਨ ਗੁਰੂ ਅਮਰਦਾਸ ਪਾਤਸ਼ਾਹ ਜੋਤੀ ਜੋਤ ਸਮਾ ਗਏ ਸਨ। ਨਿਮਰਤਾ ਦੇ ਪੁੰਜ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਦਾ ਜੀਵਨ ਤਾਂ ਪਿਆਰੋ ਬਹੁਤ ਲੰਮਾ ਜੀਵਨ ਹੈ। ਪਿਆਰਿਓ, ਬਸ ਉਹਨਾਂ ਦੇ ਜੀਵਨ ਵਿੱਚੋਂ ਹੀ ਸਿੱਖਿਆ ਲੈਣੀ ਹੈ ਕਿ ਗੁਰੂ ਦੇ ਦਰ ਦੇ ਉੱਤੇ ਮਨਾਂ ਤੂੰ ਕਿਸ ਤਰ੍ਹਾਂ ਸੇਵਾ ਕਰਨੀ ਹੈ। ਗੁਰੂ ਅੰਗਦ ਦੇਵ ਜੀ ਮਹਾਰਾਜ ਰਿਸ਼ਤੇ ਨਾਤਿਆਂ ਦੇ ਵਿੱਚ ਜੋ ਕਿ ਕੁੜਮ ਲੱਗਦੇ ਹੈ ਜੀ, ਤੇ ਗੁਰੂ ਸਾਹਿਬ ਜੀ ਨੇ ਕੁੜਮਾਂ ਦੇ ਬਾਰ ਦੇ ਵਿੱਚ ਬਾਰਾਂ ਸਾਲ ਗਾਗਰ ਢੋ ਕੇ ਸੇਵਾ ਕੀਤੀ ਪਿਆਰਿਓ ਗੁਰੂ ਅਮਰਦਾਸ ਮਹਾਰਾਜ ਨੇ। ਸਾਨੂੰ ਇਹ ਸਿੱਖਿਆ ਲੈਣੀ ਚਾਹੀਦੀ ਹੈ ਵੀ ਮਨਾ ਜਿਹੜੇ ਰਿਸ਼ਤੇ ਨਾਤੇ ਉਹ ਆਪਦੀ ਥਾਂ ਤੇ ਹੈ, ਜਿਹੜਾ ਗੁਰੂ ਦਾ ਸਤਿਕਾਰ ਹੈ ਉਹ ਆਪਦੀ ਥਾਂ ਤੇ ਹੈ। ਜਦੋਂ ਪਹਿਲੀ ਮਿਲਣੀ ਹੋਈ ਸੀ ਨਾ ਗੁਰੂ ਅਮਰਦਾਸ ਮਹਾਰਾਜ ਦੀ, ਬੀਬੀ ਅਮਰੋ ਲੈ ਕੇ ਗਈ। ਜਿਸ ਵੇਲੇ ਬਾਰ ਦੇ ਵਿੱਚ ਖੜ ਗਏ ਗੁਰੂ ਅਮਰਦਾਸ ਪਾਤਸ਼ਾਹ, ਕਹਿੰਦੇ ਬੇਟਾ ਧੀਏ ਜਾ ਪਹਿਲਾਂ ਪੁੱਛ ਕੇ ਆ, ਇਜਾਜ਼ਤ ਲੈ ਕੇ ਆ, ਕਿਉਂਕਿ ਗੁਰੂ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਆਖਿਆ ਹੋਇਆ ਸੀ ਆਪਣੀ ਧੀ ਨੂੰ ਕਿ ਧੀਏ ਮੇਰੀ ਇਜਾਜ਼ਤ ਤੋਂ ਬਿਨਾਂ ਤੂੰ ਮੇਰੇ ਸਾਡੇ ਘਰ ਤੋਂ ਨਹੀਂ ਆਉਣਾਗਾ। ਅੱਜ ਭਾਵੇਂ ਸਮਾਂ ਹੋਰ ਹੈ ਪਿਆਰਿਓ, ਇਹਦੇ ਵਿੱਚ ਵੀ ਬਹੁਤ ਵੱਡੀ ਸਿੱਖਿਆ ਛੁਪੀ ਹੋਈ ਹੈ, ਬਹੁਤ ਵੱਡੀ ਸਿੱਖਿਆ ਨੂੰਹਾਂ ਧੀਆਂ ਵਾਸਤੇ ਕਿ ਘਰ ਦੀਆਂ ਨਿੱਕੀਆਂ ਨਿੱਕੀਆਂ ਗੱਲਾਂ ਨਿੱਕੀਆਂ ਨਿੱਕੀਆਂ ਗੱਲਾਂ ਅੱਗੇ ਸ਼ੇਅਰ ਹੁੰਦੀਆਂ ਜਦੋਂ, ਤੇ ਘਰਾਂ ਦੇ ਵਿੱਚ ਲੜਾਈਆਂ ਦਾ ਕਾਰਨ ਬਣ ਜਾਂਦਾ ਹੈ ਜੀ, ਕਾਰਨ ਬਣ ਜਾਂਦਾ ਹੈ ਬਹੁਤ ਵੱਡਾ ਲੜਾਈਆਂ ਦਾ ਕਾਰਨ, ਨਿੱਕੀਆਂ ਨਿੱਕੀਆਂ ਗੱਲਾਂ। ਤੇ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਆਖਿਆ ਸੀ ਆਪਣੀ ਨੂੰ, ਧੀਏ ਮੈਨੂੰ ਇਸ ਚੀਜ਼ ਦਾ ਲਾਂਭਾ ਨਹੀਂ ਹੋਣਾ ਚਾਹੀਦਾ।
ਕਿਉਂਕਿ ਤੇਰਾ ਘਰ ਇਸ ਤੋਂ ਬਾਅਦ ਉਹੀ ਹੈ, ਉਸ ਘਰ ਦੇ ਵਿੱਚ ਤੂੰ ਰਹਿਣਾ ਗਾ, ਤੇ ਆਪਣੇ ਘਰ ਦੇ ਪਰਦੇ ਆ ਜਿਹੜੇ ਆਪਦੇ ਘਰ ਦੇ ਵਿੱਚ ਹੀ ਕੱਜੀ ਦੇ ਹੁੰਦੇ ਆ। ਬਹੁਤ ਵੱਡੀ ਸਿੱਖਿਆ ਜੀ। ਤੇ ਜਦੋਂ ਅੱਗੇ ਗਈ ਨਾ, ਤੇ ਗੁਰੂ ਸਾਹਿਬ ਜੀ ਕੇਸ ਹਰੇ ਕਰ ਰਹੇ ਸੀਗੇ ਜੀ ਵਿਹੜੇ ਵਿੱਚ ਬੈਠ ਕੇ। ਹਰੇ ਕਰਨ ਦਾ ਅਰਥ ਹੁੰਦਾ ਹੈ ਕੇਸੀ ਇਸ਼ਨਾਨ ਕੀਤਾ ਹੋਇਆ ਹੈ। ਵਿਹੜੇ ਵਿੱਚ ਧੀ ਨੂੰ ਇੱਕਦਮ ਵੜਦੀ ਨੂੰ ਵੇਖ ਕੇ ਕਹਿੰਦੇ ਹੈ, ਇੰਜ ਕਿਵੇਂ ਧੀਏ, ਕਿਵੇਂ ਆਉਣਾ ਹੋਇਆ? ਕਮਾਲ ਦੇ ਨਾਲ ਮਤਲਬ ਗੁਰੂ ਸਾਹਿਬ ਜੀ ਨੇ ਪੁੱਛਿਆ, ਹੱਥ ਬੰਨ੍ਹ ਕੇ ਬੇਨਤੀ ਕੀਤੀ ਕਿ ਮੇਰੇ ਪਤਿਉਰਾ ਜੀ, ਕਿਉਂਕਿ ਰਿਸ਼ਤੇ ਵਿੱਚ ਪਤਿਉਰੇ ਭਰਾ ਦੇ ਬੇਟੇ ਨੂੰ ਜੋ ਬੇਟੀ ਆ ਵਿਆਹੀ ਹੋਈ ਸੀ ਗੁਰੂ ਅਮਰਦਾਸ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ। ਕਹਿੰਦੇ ਜੀ ਮੇਰੇ ਪਤਿਉਰਾ ਸਾਹਿਬ ਬਾਬਾ ਅਮਰਦਾਸ ਜੀ ਉਹ ਆਏ ਐ, ਤੁਹਾਨੂੰ ਮਿਲਣਾ ਚਾਹੁੰਦੇ ਐ, ਉਹ ਲੈ ਕੇ ਆਈ ਹਾਂ ਮੈਂ ਨਾਲ ਉਹਨਾਂ ਨੂੰ। ਤੇ ਗੁਰੂ ਸਾਹਿਬ ਜੀ ਨੇ ਪਹਿਲੇ ਪੇਪਰ ਪਾਤਾ ਪਿਆਰਿਓ, ਪਹਿਲਾ ਹੀ ਪੇਪਰ ਪੈ ਗਿਆ ਬਾਹਰ ਤੋਂ ਵੜਨ ਸਾਰ ਹੀ। ਪਹਿਲਾ ਪੇਪਰ ਕੀ ਪੈ ਗਿਆ? ਜਦੋਂ ਬੁਲਾਉਣ ਗਏ ਭੱਜ ਕੇ ਤੇ ਸੇਵਾਦਾਰਾਂ ਨੂੰ ਗੁਰੂ ਅੰਗਦ ਦੇਵ ਮਹਾਰਾਜ ਕਹਿੰਦੇ, ਭਾਈ ਗੁਰਸਿੱਖੋ ਭੱਜ ਕੇ ਦਸ਼ਾਲਾ ਲੈ ਕੇ ਆਓ, ਪਤਿਉਰਾ ਸਾਹਿਬ ਜੀ ਆਏ ਐ, ਜੋ ਕੁੜਮ ਜੀ ਆਏ ਆ ਸਾਡੇ, ਇਹਨਾਂ ਨੂੰ ਭਾਈ ਵਧੀਆ ਮੂਹਰਾ ਤੇ ਥੱਲੇ ਦਸ਼ਾਲਾ ਵਿਛਾ ਕੇ ਉੱਤੇ ਬਿਠਾਓ। ਜਦੋਂ ਇਹ ਗੱਲ ਆਖੀ ਨਾ, ਗੁਰੂ ਅਮਰਦਾਸ ਪਾਤਸ਼ਾਹ ਜੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਐ, ਬਾਬਾ ਅਮਰਦਾਸ ਜੀ ਕਹਿੰਦੇ, ਮਹਾਰਾਜ ਮੈਂ ਤੇਰੇ ਦਰ ਦਾ ਭਿਖਾਰੀ ਬਣ ਕੇ ਆਇਆ, ਤੇਰੇ ਦਰ ਦਾ ਮੰਗਤਾ ਬਣ ਕੇ ਆਇਆ ਮਹਾਰਾਜ, ਕਿਰਪਾ ਕਰਕੇ ਮੰਗਤੇ ਨੂੰ ਨਾਮ ਦੀ ਖੈਰ ਪਾ ਦਿਓ। ਉਹਨਾਂ ਦਾ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ ਜੀ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ, ਹੋ ਹੋ ਦਇਆਲ ਨਾਮ ਦੇਹੁ ਮੰਗਤ ਜਨ ਕੋ, ਸਦਾ ਰਹੋ ਰੰਗ ਰਤਾ। ਮੈਨੂੰ ਭਿਖਾਰੀ ਨੂੰ ਨਾਮ ਦੀ ਦਾਤ ਬਖਸ਼ ਦਿਓ ਮਹਾਰਾਜ, ਮੈਂ ਤੇਰੇ ਦਰ ਦੇ ਉੱਤੇ ਕੁਝ ਬਣ ਕੇ ਨਹੀਂ ਆਇਆ, ਮੈਂ ਕੁੜਮਾਚਾਰੀ ਨਹੀਂ ਲੈ ਕੇ ਆਇਆ ਤੇਰੇ ਦਰ ਦੇ ਉੱਤੇ, ਅੱਜ ਮੈਂ ਤੇਰੇ ਦਰ ਦਾ ਮੰਗਤਾ ਬਣ ਕੇ ਆਇਆ। ਸੋ ਇਹ ਤੋਂ ਆਪਾਂ ਪਿਆਰ ਸਿੱਖਿਆ ਲੈਣੀ ਹੈ ਇਸ ਜੀਵਨ ਦੇ ਵਿੱਚ ਕਿ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇਰੇ ਦਰ ਦੇ ਅਸੀਂ ਮੰਗਤੇ ਆਂ, ਤੇ ਮੰਗਤਿਆਂ ਨੂੰ ਮਹਾਰਾਜ ਨਾਮ ਦੀ ਖੈਰ ਪਾ ਦੀ। ਅੰਦਰ ਜੀਵਨ ਦੇ ਵਿੱਚ ਨਿਮਰਤਾ ਆ ਜਾਵੇ, ਸਹਿਜ ਆ ਜਾਵੇ, ਟਿਕਾ ਆ ਜਾਵੇ। ਭਟਕਦੇ ਤਾਂ ਫਿਰਦੇ ਆ ਪਿਆਰਿਓ, ਨਹੀਂ ਫਿਰ ਜੀਵਨ ਦੇ ਵਿੱਚ ਭਟਕਣਾ ਤਾਂ ਲੱਗੀ ਹੋਈ ਹੈ, ਇਹ ਭੱਜਿਆ ਹੀ ਫਿਰਦਾ ਚੰਦਰਾ ਮਨ। ਰਹੋ ਵਿਚਾਰ। ਸੋ ਗੁਰੂ ਅਮਰਦਾਸ ਪਾਤਸ਼ਾਹ ਦਾ ਅੱਜ ਜੋਤੀ ਜੋਤ ਦਿਵਸ ਹੈ ਭਾਈ, ਸਮੂਹ ਸੰਗਤਾਂ ਬੜੀ ਪਿਆਰ ਸ਼ਰਧਾ ਭਾਵਨਾ ਸਹਿਤ ਮਨਾ ਰਹੀਆਂ ਹਨ। ਆਓ ਜੀ ਦਸਵੀਂ ਅਸ਼ਟਪਦੀ ਦੇ ਛੇਵੇਂ ਪਦ ਦੀ ਵਿਚਾਰ ਆਪਾਂ ਕਰਨੀ ਹੈ। ਪਹਿਲਾਂ ਪਾਠ ਕਰ ਲਈਏ। ਕਈ ਕੋਟ ਭਏ ਬੈਰਾਗੀ, RAM ਨਾਮ ਸੰਗ ਤਿਨ ਲਿਵ ਲਾਗੀ। ਕਈ ਕੋਟ ਪ੍ਰਭ ਕਉ ਖੋਜੰਤੇ, ਆਤਮ ਮੈਂ ਪਾਰ ਬ੍ਰਹਮ ਲਹੰਤੇ। ਕਈ ਕੋਟ ਦਰਸ਼ਨ ਪ੍ਰਭ ਪਿਆਸ, ਤਿਨ ਕਉ ਮਿਲਿਓ ਪ੍ਰਭ ਅਬਿਨਾਸ। ਕਈ ਕੋਟ ਮੰਗੈ ਸਤ ਸੰਗ, ਪਾਰ ਬ੍ਰਹਮ ਤਿਨ ਲਾਗਾ ਰੰਗ। ਜਿਨ ਕੋ ਹੋਇ ਆਪ ਸੋ ਪਰਸੰਨ, ਨਾਨਕ ਤੇ ਜਨ ਸਦਾ ਧੰਨ ਧੰਨ। ਇਹ ਹੈ ਜੀ ਛੇਵਾਂ ਪਦ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ, ਕਈ ਕੋਟ ਭਏ ਵੈਰਾਗੀ। ਮਾਲਕ ਜੀਓ, ਇਹ ਤੇਰੀ ਸਾਜੀ ਹੋਈ ਕੁਦਰਤ ਦੇ ਵਿੱਚ ਕਰੋੜਾਂ ਹੀ ਕਹਿੰਦੇ ਵੈਰਾਗਮਈ ਜੀਵਨ ਵਾਲੇ ਹੈ, ਜਿਹੜੇ ਵੈਰਾਗ ਦੇ ਵਿੱਚ ਵੈਰਾਗ ਪੈਦਾ ਹੋ ਗਿਆ ਤੇ ਪ੍ਰਮਾਤਮਾ ਦੀ ਬੰਦਗੀ ਕਰਦੇ ਹੈ। ਪਿਆਰਿਓ, ਦੁਨੀਆ ਦੇ ਵਿੱਚ ਸੌ ਪ੍ਰਤੀਸ਼ਤ ਦੁਨੀਆ ਦੇ ਵਿੱਚੋਂ ਨੱਬੇ ਪ੍ਰਤੀਸ਼ਤ ਬੰਦੇ ਪਰਮਾਤਮਾ ਦੇ ਨਾਲ ਤਾਂ ਜੁੜਦੇ ਹੈ ਜਦੋਂ ਕਿਸੇ ਤਰ੍ਹਾਂ ਦੀ ਚੋਟ ਲੱਗਦੀ ਹੈ ਬੰਦੇ ਨੂੰ। ਉਹ ਭਲਾਂ ਦੀ ਪਰਿਵਾਰਕ ਤੌਰ ਤੇ ਲੱਗ ਜੇ, ਭਲਾਂ ਦੀ ਸਰੀਰਕ ਤੌਰ ਤੇ ਲੱਗ ਜੇ, ਭਲਾਂ ਦੀ ਕਿੱਥੋਂ ਕਿਵੇਂ ਹੋ ਜੇ, ਚੋਟ ਮਨੁੱਖ ਨੂੰ ਜੋੜ ਦਿੰਦੀ ਹੈ, ਰਾਗ ਪੈਦਾ ਹੋ ਜਾਂਦਾ ਹੈ। ਦਸ ਪ੍ਰਤੀਸ਼ਤ ਐਸੇ ਜਿਹੜੇ ਕਿ ਜਿਨ੍ਹਾਂ ਨੂੰ ਗਿਆਨ ਤੋਂ ਚੋਟ ਲੱਗ ਗਈ, ਦੁਨੀਆ ਵਿੱਚ ਵਿਚਰਦਿਆਂ ਹੋਇਆਂ ਕਿਸੇ ਤਰ੍ਹਾਂ ਦੀ ਕੋਈ ਚੀਜ਼ ਤੋਂ ਪ੍ਰਭਾਵਿਤ ਹੋਏ, ਐਸਾ ਅੰਦਰ ਗਹਿਰਾ ਸਦਮਾ ਲੱਗਿਆ, ਬਸ ਮਨ ਪਰਮਾਤਮਾ ਨਾਲ ਜੁੜ ਗਿਆ। ਜਿਵੇਂ ਕਿ ਮਹਾਤਮਾ ਬੁੱਧ ਜੀ ਸੀਗੇ, ਉਹਨਾਂ ਨੇ ਇੱਕ ਵਾਰੀ ਮੁਰਦੇ ਨੂੰ ਵੇਖਿਆ ਲਈ ਜਾਂਦਿਆਂ ਨੂੰ, ਉਸ ਨੂੰ ਉਹਦਾ ਜੋ ਅੰਤਮ ਕਿਰਿਆ ਕਰਮ ਵੇਖਿਆ ਕਿਸ ਤਰ੍ਹਾਂ, ਦੁਖੀਏ ਨੂੰ ਵੇਖਿਆ ਇੱਕ ਵਾਰੀ, ਬਸ ਇੱਕ ਇੱਕ ਵਾਰੀ, ਤੇ ਦੁਨੀਆ ਤੋਂ ਪਿਆਰਿਓ ਉਦਾਸ ਹੋ ਗਏ। ਇਹ ਨਹੀਂ ਹੁੰਦਾ ਵੀ ਦੁਨੀਆ ਤੋਂ ਉਦਾਸ ਹੋ ਜਾਣਾ ਵੀ ਪਿਆਰ ਵੀ ਨਿਰਾਸ਼ਤਾ ਚ, ਨਹੀਂ ਨਹੀਂ ਨਹੀਂ, ਅੰਦਰ ਦੁਨੀਆ ਤੋਂ ਉੱਪਰ ਉੱਠ ਜਾਂਦੀ ਰੱਬ ਦੇ ਪਿਆਰਿਆਂ ਦੀ ਸੁਰਤ, ਅੰਦਰੋਂ ਮਨੁੱਖ ਉੱਚਾ ਉੱਠ ਜਾਂਦਾ ਜੀ।
ਉੱਚੀ ਬਿਰਤੀ ਬਣ ਜਾਂਦੀ ਹੈ ਮਨੁੱਖ ਦੀ, ਤੇ ਵੈਰਾਗ ਤਾਂ ਪੈਦਾ ਹੁੰਦਾ ਗਾ, ਵੈਰਾਗ ਤਾਂ ਪੈਦਾ, ਇਹਨੂੰ ਬਿਰਹਾ ਵੀ ਆਖਿਆ ਬਾਣੀ ਵਿੱਚ, ਫਰੀਦ ਸਾਹਿਬ ਜੀ ਨੇ ਬਿਰਹਾ ਵੀ ਆਖਿਆ। ਉਹ ਸ਼ਬਦ ਉਹਨਾਂ ਦਾ ਆਉਂਦਾ, ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ ਫਰੀਦਾ, ਜਿਤ ਤਨ ਬਿਰਹੁ ਨਾ ਉਪਜੈ ਸੋ ਤਨ ਜਾਣ ਮਸਾਨ। ਕਹਿੰਦੇ ਉਹ ਜੀਰ, ਉਹ ਸਰੀਰ ਜਿਉਂਦਾ ਥੋੜ੍ਹੇ ਹੈ ਜਿਹਦੇ ਤਨ ਦੇ ਵਿੱਚ ਵੈਰਾਗ ਹੈ ਨਹੀਂ ਪ੍ਰਮਾਤਮਾ ਦੇ ਪ੍ਰਤੀ, ਪ੍ਰਮਾਤਮਾ ਨੂੰ ਮਿਲਣ ਦੀ ਤਾਂਘ ਹੈ ਨਹੀਂ, ਉਹ ਤਾਂ ਕਹਿੰਦੇ ਮੁਰਦਾ ਗਾ। ਉਹ ਤੇ ਕਰਾਉਣਾ ਮਸਾਨ, ਜਿੱਥੇ ਮੁਰਦੇ ਸਾੜੇ ਜਾਂਦੇ ਆ, ਸਿਵੇਂ ਮਸਾਣਾ। ਕਹਿੰਦੇ ਉਹ ਤਾਂ ਜਿਉਂਦਾ ਹੀ ਸਰੀਰ ਮੁਰਦਾ ਗਾ, ਮਰਿਆ ਹੋਇਆ ਤਾਂ ਅੰਦਰੋਂ ਤਾਂ ਮਰ ਜਾਂਦਾ ਬੰਦਾ ਜੀ। ਇਹੀ ਗੱਲ ਅਰਜਨ ਨੂੰ ਕ੍ਰਿਸ਼ਨ ਭਗਵਾਨ ਨੇ ਦ੍ਰਿੜ ਕਰਵਾਈ ਸੀ। ਹਥਿਆਰ ਸਿਰ ਤੇ ਸੀ ਨਾ, ਕਹਿੰਦਾ ਆਪਦੇ ਐ ਤੀਰ ਨਹੀਂ ਵੱਜਣੇ ਮੈਥੋਂ ਹੁਣ। ਕ੍ਰਿਸ਼ਨ ਭਗਵਾਨ ਜੀ ਕਹਿੰਦੇ ਮੁਰਦਾ ਹੈ ਤਾਂ, ਤੇ ਮੁਰਦਿਆਂ ਨੂੰ ਤਾਂ ਧੱਕਾ ਹੀ ਦੇਣਾ ਤੂੰ, ਇਹ ਤਾਂ ਮੁਰਦਾ ਅੱਗੇ ਭਾਈ। ਇਹ ਤਾਂ ਪੰਜ ਪਿੰਡ ਮੰਗੇ ਸੀ ਪਾਂਡਵਾਂ ਨੇ ਵੀ ਪੰਜ ਪਿੰਡ ਦੇ ਦਿਓ ਜੀ ਰਹਿਣ ਵਾਸਤੇ। ਕਹਿੰਦਾ ਪੰਜ ਪਿੰਡ ਮੰਗਦੇ ਤੁਸੀਂ, ਮੈਂ ਪੰਜ ਫੁੱਟ ਜਗ੍ਹਾ ਵੀ ਨਹੀਂ ਦਿੰਦਾ ਗਾ ਨਾ, ਹੱਕ ਨੱਪਦਾ ਸੀ। ਫਿਰ ਕਿੱਡੀ ਵੱਡੀ ਜੰਗ ਹੋਈ ਪਿਆਰਿਓ, ਕਿੰਨੇ ਜਿਹੜੇ ਖਤਮ ਹੋ ਗਏ ਜੀ ਫਿਰ। ਸੋ ਇਹ ਚੀਜ਼ ਅੰਤਰੀ ਮਨੁੱਖ ਦੇ ਅੰਦਰ ਪਿਆਰੋ ਹੋਣੀ ਜ਼ਰੂਰੀ ਜ਼ਰੂਰੀ ਹੈ। ਬਿਰਹਾ ਹੋਣਾ ਮਨੁੱਖ ਦੇ ਅੰਦਰ ਜ਼ਰੂਰੀ ਹੈ, ਪ੍ਰਮਾਤਮਾ ਨੂੰ ਮਿਲਣ ਦੀ ਤਾਂਘ ਹੋਣੀ ਬਹੁਤ ਜ਼ਰੂਰੀ ਹੈ। ਤੇ ਇਹ ਪੈਦਾ ਹੁੰਦੇ ਪਿਆਰਿਓ ਅਸਲ ਵਿੱਚ ਨੱਬੇ ਪਰਸੈਂਟ ਪ੍ਰਤੀਸ਼ਤ ਜੋ ਦੁਨੀਆ ਦੇ ਵਿੱਚ ਕਿਸੇ ਚੋਟ ਤੋਂ ਹੀ ਪੈਦਾ ਹੁੰਦੀ ਹੈ। ਮਨੁੱਖ ਨੂੰ ਚੋਟ ਲੱਗਦੀ ਹੈ, ਤੇ ਚੋਟ ਜਿਹਦੇ ਕਿਤੇ ਸ਼ਬਦ ਦੀ ਲੱਗ ਜੇ, ਗੁਰੂ ਦੀ ਸ਼ਬਦ ਦੀ ਚੋਟ ਲੱਗ ਗਈ ਅੰਦਰ, ਬਸ ਫਿਰ ਅੰਦਰ ਬਿਰਹਾ ਪੈਦਾ ਹੋ ਜਾਂਦਾ, ਵੈਰਾਗ ਪੈਦਾ ਹੋ ਜਾਂਦਾ, ਸ਼ਬਦ ਦੀ ਚੋਟ ਲੱਗ ਗਈ। ਸੋ ਗੁਰੂ ਸਾਹਿਬ ਜੀ ਕਹਿੰਦੇ RAM ਨਾਮ ਸੰਗ ਤਿਨ ਲਿਵ ਲਾਗੀ। ਜਿਨ੍ਹਾਂ ਦੇ ਅੰਦਰ ਵੈਰਾਗ ਹੈ, ਕਹਿੰਦੇ ਉਹਨਾਂ ਦੀ ਹੀ ਪ੍ਰਮਾਤਮਾ ਦੀ RAM ਨਾਮ ਨਾਲ ਫਿਰ ਪ੍ਰੀਤ ਲੱਗੀ ਹੋਈ ਹੈ, ਉਹੀ ਪ੍ਰਮਾਤਮਾ ਦਾ ਨਾਮ ਜਪ ਸਕਦੇ ਹੈ। ਜਿਹੜਾ ਮਨੁੱਖ ਲੋਭੀ ਹੈ ਜਾਂ ਕਾਮੀ ਹੈ, ਕ੍ਰੋਧੀ ਹੈ, ਮੋਹ ਦੇ ਵਿੱਚ ਹੈ, ਹੰਕਾਰ ਵਿੱਚ ਹੈ, ਪਰ ਪ੍ਰਮਾਤਮਾ ਦਾ ਨਾਮ ਕਿੱਥੋਂ ਜਪ ਲੂਗਾ ਪਿਆਰਿਓ? ਇੱਕ ਹੀ ਚੀਜ਼ ਰਹੂਗੀ ਅੰਦਰ, ਜਾਂ ਵਾਸਨਾ ਰਹੂਗੀ ਜਾਂ ਪ੍ਰਮਾਤਮਾ ਦਾ ਨਾਮ ਰਹੂਗਾ ਜੀ। ਇੱਕ ਹੀ ਚੀਜ਼ ਖੜਦੀ ਆ, ਦੋ ਚੀਜ਼ਾਂ ਨਹੀਂ ਖੜਦੀਆਂ ਅੰਦਰ ਨਾ। ਮਿਆਨ ਦੇ ਵਿੱਚ ਇੱਕ ਹੀ ਤਲਵਾਰ ਪੈਂਦੀ, ਦੋ ਨਹੀਂ ਪੈਂਦੀਆਂ ਵਾ। ਸੋ ਗੁਰੂ ਜੀ ਕਹਿੰਦੇ RAM ਨਾਮ ਸੰਗ ਤਿਨ ਲਿਵ ਲਾਗੀ, ਕਈ ਕੋਟ ਪ੍ਰਭ ਕੋ ਖੋਜੰਤੇ। ਕਈ ਕਰੋੜ ਐਸੇ ਵੀ ਜਿਹੜੇ ਪ੍ਰਮਾਤਮਾ ਨੂੰ ਲੱਭਦੇ ਰਹਿੰਦੇ ਆ ਜੀ, ਲੱਭ ਰਹੇ ਆ ਆਤਮਾ ਨੂੰ। ਆਤਮ ਮੈਂ ਪਾਰ ਬ੍ਰਹਮ ਲਹੰਤੇ, ਆਪਦੀ ਆਤਮਾ ਦੇ ਅੰਦਰ ਪ੍ਰਮਾਤਮਾ ਨੂੰ ਪਾ ਲੈਂਦੇ ਆ।
ਆਤਮਾ ਦੇ ਵਿੱਚ ਹੀ ਪਰਮਾਤਮਾ ਨੂੰ ਵੇਖਣਾ ਪਿਆਰੋ ਆਪਾਂ ਵੀ। ਜਿਹੜਾ ਮਨੁੱਖ ਆਪਣੇ ਅੰਦਰ ਨਹੀਂ ਵੇਖ ਸਕਦਾ, ਉਹ ਉਹਨੂੰ ਕਿਸੇ ਵਿੱਚ ਪਰਮਾਤਮਾ ਵੀ ਨਜ਼ਰ ਨਹੀਂ ਆਉਂਦਾ। ਜਿਹਦੇ ਵਿੱਚ ਜਿਹਨੂੰ ਆਪਣੇ ਅੰਦਰ ਪਰਮਾਤਮਾ ਨਹੀਂ ਨਾ ਦਿਸੇ, ਮੇਰੇ ਅੰਦਰ ਵੀ ਪਰਮਾਤਮਾ ਹੈ, ਉਹ ਕਿਸੇ ਵਿੱਚ ਵੀ ਪਰਮਾਤਮਾ ਨਹੀਂ ਵੇਖ ਸਕਦਾ ਪਿਆਰਿਓ ਨਾ। ਕਿਉਂ? ਗੁਰੂ ਸਾਹਿਬ ਜੀ ਇਹ ਕਹਿੰਦੇ ਵੀ ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮਹਿ ਚਾਨਣ ਹੋਏ। ਉਹਦਾ ਹੀ ਚਾਨਣ ਹੈ ਸਾਰਿਆਂ ਦੇ ਵਿੱਚ। ਤੇ ਜਿਹਨੂੰ ਆਪਣੇ ਅੰਦਰ ਜੋਤ ਨਹੀਂ ਦਿਖਦੀ ਪਰਮਾਤਮਾ ਦੀ, ਪਿਆਰੋ, ਉਹ ਦੂਜਿਆਂ ਵਿੱਚ ਜੋਤ ਕਿੱਥੋਂ ਵੇਖ ਲੂਗਾ ਪਰਮਾਤਮਾ ਦੀ? ਨਹੀਂ ਵੇਖ ਸਕਦਾ। ਉਹਦੇ ਅੰਦਰ ਵਿਤਕਰਾ, ਈਰਖਾ ਅੰਦਰ ਰਹੂਗੀ ਰਹੂਗੀ। ਸੋ ਗੁਰੂ ਸਾਹਿਬ ਜੀ ਕਹਿੰਦੇ, ਹੇ ਪ੍ਰਮਾਤਮਾ, ਬਹੁਤ ਤੈਨੂੰ ਐਸੇ ਵੀ ਹੈ, ਕਰੋੜਾਂ ਹੀ ਹੈ ਵੀ ਜਿਹੜੇ ਤੈਨੂੰ ਲੱਭਦੇ ਫਿਰਦੇ ਆ, ਪਰ ਪ੍ਰਮਾਤਮਾ ਆਪਣੇ ਅੰਦਰ ਅੰਤਰਾਤਮਾ ਵਿੱਚ ਹੀ ਪ੍ਰਮਾਤਮਾ ਮਿਲ ਜਾਂਦਾ ਹੈ ਜੀ। ਕਈ ਕੋਟ ਦਰਸ਼ਨ ਪ੍ਰਭ ਪਿਆਸ, ਕਈ ਕਰੋੜ ਜੀਵ ਐਸੇ ਵੀ ਹੈ ਜਿਨ੍ਹਾਂ ਨੂੰ ਪ੍ਰਮਾਤਮਾ ਦੇ ਦਰਸ਼ਨਾਂ ਦਾ ਚਾਅ ਰਹਿੰਦਾ ਜੀ, ਚਾਅ ਹੈ। ਗੁਰੂ ਸਾਹਿਬ ਜੀ ਨੇ ਨਾ, ਭਗਤਾਂ ਜੀ ਨੇ ਬਾਣੀ ਵਿੱਚ ਬਹੁਤ ਥਾਈਂ ਸ਼ਬਦ ਇਹ ਵਰਤੇ ਹੈ ਵੀ ਪ੍ਰਮਾਤਮਾ ਚੱਲ ਜੇ ਤੂੰ ਨਹੀਂ ਮਿਲਣਾ ਤਾਂ ਕੋਈ ਨਹੀਂ, ਨਾ ਮਿਲ, ਪਰ ਤੇਰੇ ਦਰਸ਼ਨਾਂ ਦੀ ਅੰਦਰ ਕਹਿੰਦੇ ਤਾਂਘ ਬਣੀ ਰਹੇ, ਬਸ ਇੰਨਾ ਹੀ ਬਹੁਤ ਹੈਗਾ। ਇਹ ਤਾਂ ਅੰਦਰ ਹੈਗਾ ਨਾ ਭਾਵ ਵੀ ਪ੍ਰਮਾਤਮਾ ਨਾਲੋਂ ਵਿਛੜੇ ਹੋਏ ਹੈ। ਤੇ ਗੁਰੂ ਨਾਨਕ ਪਾਤਸ਼ਾਹ ਨੇ ਵੀ ਇਹ ਗੱਲ ਆਖੀ ਹੈ, ਵੈਦ ਨੂੰ ਸਮਝਾਈ ਸੀਗੀ, ਵੈਦਾ ਜਿਹਦੇ ਹਿਰਦੇ ਦੇ ਅੰਦਰ ਪ੍ਰਮਾਤਮਾ ਨੂੰ ਮਿਲਣ ਦੀ ਤਾਂਘ ਹੈ ਨਹੀਂ ਨਾ, ਅਸਲ ਵਿੱਚ ਉਹ ਰੋਗੀ ਹੈਗੇ। ਰੋਗੀ ਆ, ਉਹ ਤਨ ਕਰਕੇ ਵੀ ਰੋਗੀ ਹੋ ਜਾਂਦੇ ਆ, ਮਨ ਕਰਕੇ ਸੋਗੀ ਹੋ ਜਾਂਦੇ ਆ। ਮਨ ਸੋਗ ਦੇ ਵਿੱਚ ਹੈ, ਤਨ ਰੋਗ ਦੇ ਵਿੱਚ ਹੈਗਾ। ਕਈ ਕਹਿੰਦੇ ਵੀ ਬੰਦਾ ਤੰਦਰੁਸਤ, ਤੰਦਰੁਸਤ ਬੰਦਾ ਨਹੀਂ ਹੁੰਦਾ ਪਿਆਰਿਓ। ਤਨ ਦੇ ਵਿੱਚ ਰੋਗ ਹੈ, ਮਨ ਦੇ ਵਿੱਚ ਸੋਗ ਹੈ, ਹਮੇਸ਼ਾ ਬਰਕਰਾਰ ਹੈ। ਹਾਂ, ਤਨ ਸੀਮਾ ਵਿੱਚ, ਤਨ ਦੇ ਵਿੱਚ ਰੋਗ ਸੀਮਾ ਵਿੱਚ ਚੱਲ ਰਿਹਾ ਹੈਗਾ, ਪ੍ਰਗਟ ਹੋ ਜਾਂਦਾ ਨਾਲ ਦੀ ਨਾਲ ਜਦੋਂ ਉਹਦੀ ਸੀਮਾ ਵੱਧ ਜਾਂਦੀ ਹੈ, ਬਸ ਪ੍ਰਗਟ ਰੋਗ ਤਾਂ ਬਰਕਰਾਰ ਹੈ। ਕਿਉਂਕਿ ਜਨਮ ਨੂੰ ਹੀ ਗੁਰੂ ਸਾਹਿਬ ਜੀ ਨੇ ਇਹ ਆ ਜਿਹੜਾ ਸਰੀਰ, ਮਨੁੱਖਾ ਸਰੀਰ ਮਿਲਿਆ ਹੋਇਆ, ਜਨਮ ਨੂੰ ਹੀ ਰੋਗ ਹੈ ਜੀ। ਜਾਂ ਮਰਨ ਵੀ ਬਹੁਤ ਵੱਡਾ ਰੋਗ ਹੈ ਤੇ ਜਨਮ ਵੀ ਰੋਗ ਹੈ ਜੀ। ਫਿਰ ਜੇ ਜਨਮ ਮਨੁੱਖ, ਮਰਨ ਮਨੁੱਖ ਨੂੰ ਦੁਖੀ ਕਰਦਾ ਤੇ ਜਨਮ ਵੀ ਦੁਖੀ ਕਰਦਾ, ਪਿਆਰ ਚੇਤੇ ਰੱਖਿਓ ਜੀ। ਕਈ ਕਹਿੰਦੇ ਜੀ ਜਨਮ ਤਾਂ ਇਹ ਤਾਂ ਖੁਸ਼ੀਆਂ ਦਾ ਦਿਨ, ਨਹੀਂ ਨਹੀਂ ਨਹੀਂ, ਜੀਵਾਤਮਾ ਦੁਖੀ ਹੈ ਜਨਮ ਮਰਨ ਦੇ ਵਿੱਚ। ਇਹ ਤਾਂ ਜਦੋਂ ਸਥਿਰ ਹੋ ਗਈ ਫੇਰ ਹੀ ਹੈ ਸੁਖੀ ਪਿਆਰਿਓ। ਸੋ ਗੁਰੂ ਜੀ ਕਹਿੰਦੇ, ਹੇ ਪ੍ਰਮਾਤਮਾ, ਤੇਰੇ ਦਰਸ਼ਨਾਂ ਦਾ ਚਾਅ ਬਣਿਆ ਰਵੇ ਅੰਦਰ ਬਸ, ਵੀ ਤੇਰੇ ਨਾਲ ਵਿਛੜੇ ਹੋਏ ਆ ਪ੍ਰਮਾਤਮਾ, ਚੱਲ ਕੋਈ ਨਹੀਂ, ਤੂੰ ਨਾ ਮਿਲਣਾ ਤਾਂ ਨਾ ਮਿਲ, ਕੋਈ ਗੱਲ ਨਹੀਂ, ਸਾਡੇ ਅੰਦਰ ਦੀ ਅਵਸਥਾ ਹਜੇ ਬਣੀ ਨਹੀਂ ਮਹਾਰਾਜ ਉਹ ਤੈਨੂੰ ਮਿਲਣ ਵਾਲੀ। ਘਾਟ ਤਾਂ ਸਾਡੇ ਵਿੱਚ ਹੀ ਹੈ, ਤੇਰੇ ਵਿੱਚ ਕੋਈ ਘਾਟ ਨਹੀਂ, ਤੂੰ ਤਾਂ ਸਦਾ ਹੀ ਨਿਰੰਤਰ ਲਗਾਤਾਰ ਸੰਸਾਰ ਨੂੰ ਪਾਲ ਰਿਹਾ ਗਾ।
ਤਿਨ ਕਉ ਮਿਲਿਓ ਪ੍ਰਭ ਅਬਿਨਾਸ। ਉਹਨਾਂ ਨੂੰ ਅਬਿਨਾਸੀ ਪ੍ਰਭੂ ਪਰਮਾਤਮਾ, ਜਿਹੜਾ ਨਾ ਨਾਸ਼ ਹੋਣ ਵਾਲਾ, ਜਿਹਨੂੰ ਕੋਈ ਨਾਸ਼ ਹੀ ਨਹੀਂ ਕਰ ਸਕਦਾ ਗਾ, ਕਹਿੰਦੇ ਉਹ ਮਿਲਿਆ ਹੈਗਾ ਪਰਮਾਤਮਾ ਉਹਨਾਂ ਨੂੰ, ਜਿਨ੍ਹਾਂ ਦੇ ਅੰਦਰ ਚਾਅ ਦਰਸ਼ਨਾਂ ਦਾ, ਪਰਮਾਤਮਾ ਦੇ ਦਰਸ਼ਨਾਂ ਦਾ ਚਾਅ ਖੇੜਾ ਗਾ ਅੰਦਰ, ਅੰਦਰ ਵਿਗਾਸ ਹੈ। ਇਹ ਵਿਗਾਸ ਕਾਹਦੇ ਨਾਲ ਹੈ? ਕਿਉਂਕਿ ਸੁਣਦੇ ਰਹਿੰਦੇ ਆ। ਨਾਨਕ ਭਗਤਾਂ ਸਦਾ ਵਿਗਾਸ ਸੁਣਿਆ ਦੂਖ ਪਾਪ ਕਾ ਨਾਸ਼। ਦੁੱਖਾਂ ਤੇ ਪਾਪਾਂ ਦਾ ਨਾਸ਼ ਹੋ ਗਿਆ ਕਾਸ ਦੇ ਨਾਲ? ਸੁਣਨ ਦੇ ਨਾਲ। ਪਰਮਾਤਮਾ ਦੇ ਨਾਮ ਨੂੰ, ਗੁਰੂ ਦੀ ਬਾਣੀ ਨੂੰ ਸੁਣਦੇ ਰਹਿੰਦੇ ਅੰਦਰੋਂ ਅੰਦਰੋਂ ਸੁਣਦੇ ਰਹਿੰਦੇ ਆ, ਸੁਣਦੇ ਰਹਿੰਦੇ ਆ। ਅਸੀਂ ਕੀ ਸੁਣਦੇ ਆ ਭਾਈ? ਆਪਣੇ ਅੰਦਰ ਝਾਤ ਮਾਰ ਕੇ ਵੇਖ ਲਿਓ। ਕਈ ਕੋਟ ਮੰਗੈ ਸਤਸੰਗ, ਕਈ ਕਰੋੜ ਐਸੇ ਵੀ ਹੈ ਮਾਲਕਾ ਜਿਹੜੇ ਸਤਸੰਗ ਕਰਨਾ ਹੀ ਮੰਗਦੇ ਰਹਿੰਦੇ ਹੈਗੇ। ਕਈ ਕੋਟ ਮੰਗੈ ਸਤਸੰਗ। ਜਿਵੇਂ ਆਪਾਂ ਗੁਰੂ ਕੋਲੇ ਬੈਠੇ ਆ ਨਾ, ਇਹ ਵੀ ਲੋਚਾ ਮਨ ਦੇ ਵਿੱਚ ਬਣੀ ਰਹੀ ਨੇ, ਪ੍ਰਮਾਤਮਾ ਗੁਰੂ ਦੀ ਸੰਗਤ ਬਖਸ਼ ਸਾਨੂੰ, ਤਾਂ ਕਿ ਸਾਡੇ ਮਨ ਨੂੰ ਸੋਝੀ ਪੈ ਜਾਵੇ, ਇਹ ਗੁਰੂ ਦਾ ਗਿਆਨ ਦੀ ਸਮਝ ਪੈ ਜਾਵੇ ਮਨ ਨੂੰ। ਤੇ ਜਿਹੜੇ ਸਤਸੰਗ ਕਰਦੇ ਰਹਿੰਦੇ ਆ, ਗੁਰੂ ਜੀ ਕਹਿੰਦੇ ਪਾਰ ਬ੍ਰਹਮ ਤਿਨ ਲਾਗਾ ਰੰਗ। ਉਹਨਾਂ ਨੂੰ ਪ੍ਰਮਾਤਮਾ ਦੇ ਨਾਮ ਦਾ, ਪ੍ਰੇਮ ਦਾ ਰੰਗ ਲੱਗਣਾ ਸ਼ੁਰੂ ਹੋ ਜਾਂਦਾ ਪਿਆਰਿਓ। ਆ ਗੁਰੂ ਕੋਲੇ ਬੈਠ ਕੇ ਨਾ ਸਤਸੰਗ ਕਰਕੇ ਤੇ ਪ੍ਰਮਾਤਮਾ ਦੇ ਨਾਮ ਦਾ ਰੰਗ ਲੱਗਣਾ ਸ਼ੁਰੂ ਹੋ ਜਾਂਦਾ ਹੌਲੀ ਹੌਲੀ ਹੌਲੀ। ਨਾਮ ਦਾ ਰੰਗ, ਨਾਮ ਦਾ ਰੰਗ ਲੱਗਣਾ। ਬਾਣੀ ਵਿੱਚ ਵੀ ਲਿਖਿਆ, ਲਾਲ ਰੰਗ ਤਿਸ ਕਉ ਲੱਗਾ ਜਿਸ ਕੇ ਵਡਭਾਗਾ, ਮੈਲਾ ਕਦੇ ਨਾ ਹੋਵਈ ਨਾ ਲਾਗੈ ਦਾਗਾ। ਸੋ ਗੁਰੂ ਜੀ ਕਹਿੰਦੇ ਜਿਨ ਕੋ ਹੋਏ ਆਪ ਸੋ ਪ੍ਰਸੰਨ, ਜਿਨ੍ਹਾਂ ਉੱਤੇ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਆਪ ਪ੍ਰਸੰਨ ਹੈ। ਨਾਨਕ ਤੇ ਜਨ ਸਦਾ ਧੰਨ ਧੰਨ। ਉਹ ਪੁਰਸ਼ ਗੁਰੂ ਜੀ ਕਹਿੰਦੇ ਧੰਨ ਹੀ ਧੰਨ ਹੈ ਭਾਈ, ਜਿਨ੍ਹਾਂ ਉੱਤੇ ਅਕਾਲ ਪੁਰਖ ਵਾਹਿਗੁਰੂ ਦੀ ਮਿਹਰ ਹੋ ਗਈ ਹੈ, ਪ੍ਰਮਾਤਮਾ ਦਾ ਨਾਮ ਦਾ ਰਸ ਉਹਨਾਂ ਨੂੰ ਆਉਣ ਲੱਗ ਗਿਆ, ਪਰਮਾਤਮਾ ਦੇ ਮਿਲਣ ਦੀ ਤਾਂਘ ਪੈਦਾ ਹੋ ਚੁੱਕੀ ਹੈ ਅੰਦਰ। ਕਿਉਂਕਿ ਤਾਂਘ ਵੀ ਪਰਮਾਤਮਾ ਦੀ ਉਹੀ ਪੈਦਾ ਕਰਦਾ ਪਿਆਰਿਓ, ਉਹਦੇ ਹੁਕਮ ਦੀ ਖੇਡ ਹੀ ਹੈ। ਤੇ ਨਹੀਂ ਤਾਂ ਸਾਰੇ ਮਨੁੱਖ ਆਪਾਂ ਉਲਝੇ ਹੋਏ ਆ ਪਿਆਰਿਓ ਦੁਨੀਆ ਦੇ ਸੁੱਖਾਂ ਵਿੱਚ, ਦੁਨੀਆ ਦੇ ਦੁੱਖਾਂ ਦੇ ਵਿੱਚ। ਮਨੁੱਖ ਨੂੰ ਦੁੱਖ ਵੀ ਦੁਖੀ ਕਰਦਾ ਤੇ ਸੁੱਖ ਵੀ ਦੁਖੀ ਕਰਦਾ ਪਿਆਰੇ, ਚੇਤੇ ਰੱਖਿਓ। ਕਈ ਪਰਮਾਤਮਾ ਨੂੰ ਸੁੱਖਾਂ ਵਿੱਚ ਭੁੱਲ ਜਾਂਦੇ ਐ, ਕਈ ਪਰਮਾਤਮਾ ਨੂੰ ਦੁੱਖਾਂ ਵਿੱਚ ਭੁੱਲ ਜਾਂਦੇ ਐ। ਉਹ ਕਹਿੰਦੇ ਰੱਬਾ ਤੂੰ ਸਾਡੇ ਤੇ ਆ ਪਾਉਣਾ ਜੀ, ਗੁਰਦੁਆਰੇ ਆਉਣਾ ਛੱਡਤਾ, ਦੁਖੀ ਹੋ ਗਿਆ, ਸਰੀਰ ਕੋ ਰੋਗ ਲੱਗ ਗਿਆ ਕੋਈ, ਕਹਿੰਦਾ ਲੈ ਰੱਬਾ ਮੈਨੂੰ ਰੋਗ ਲਾਉਣਾ ਸੀਗਾ।
ਨਾ। ਰੱਬ ਦੇ ਪਿਆਰਿਆਂ ਦੇ ਤੁਸੀਂ ਇਤਿਹਾਸ ਪੜ੍ਹ ਕੇ ਵੇਖ ਲਓ, ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ, ਉਹਨਾਂ ਦੇ ਸਰੀਰ ਸਰੀਰਕ ਰੋਗ ਲੱਗ ਗਿਆ ਕੋਈ ਐਸਾ ਐਸਾ ਲੱਗ ਗਿਆ ਵੀ ਡਾਕਟਰ ਕਹਿੰਦੇ ਵੀ ਠੀਕ ਕਿਉਂ ਨਹੀਂ ਹੁੰਦਾ। ਉਹਨਾਂ ਦੀ ਇੱਕ ਲੱਤ ਗਲ ਗਈ ਸੀਗੀ, ਲੱਤ ਗਲ ਗਈ, ਠੀਕ ਨਾ ਹੋਈ, ਥੋੜ੍ਹੀ ਥੋੜ੍ਹੀ ਰਿਸੀ ਜਾਇਆ ਕਰੇ, ਰਿਸੀ ਜਾਇਆ ਕਰੇ। ਡਾਕਟਰ ਕਹਿੰਦੇ ਜੀ ਵੀ ਤੁਸੀਂ ਇੰਨਾ ਬਾਣੀ ਪੜ੍ਹਦੇ ਹੋ, ਇੰਨਾ ਸਿਮਰਨ ਕਰਦੇ ਹੋ, ਤੁਹਾਡੇ ਨੂੰ ਤਾਂ ਰੋਗ ਨਹੀਂ ਲੱਗਣਾ ਚਾਹੀਦਾ ਏ। ਉਹ ਕਹਿੰਦੇ ਭਾਈ ਉਹ ਕਈ ਜਨਮਾਂ ਦੇ ਰੋਗ ਸਰੀਰ ਉੱਤੇ ਨਾਲ ਲਈ ਫਿਰਦੇ ਆ, ਕੋਈ ਪ੍ਰਾਲਬਧ ਕਰਮਾਂ ਦਾ ਰੋਗ ਹੈ ਇਹ, ਇਹ ਨਹੀਂ ਹੁੰਦਾ ਠੀਕ, ਕੋਈ ਗੱਲ ਨਹੀਂ, ਨਾਲ ਹੀ ਲੱਗਿਆ ਰਹਿਣ ਦੇ, ਕੋਈ ਚੱਕਰ ਨਹੀਂ। ਪੜ੍ਹ ਕੇ ਵੇਖੋ ਤੇ ਹੋਰ ਬਹੁਤ ਮਹਾਂਪੁਰਸ਼ ਹੋਏ ਆ। ਇੱਕ ਸੰਤ ਰਾਮ ਜੀ ਉਦਾਸੀ ਤਾਮਿਲਨਾਡੂ ਦੇ ਹੋਏ ਆ ਜੀ, ਉਹਨਾਂ ਨੂੰ ਗਲੇ ਦਾ ਕੈਂਸਰ ਸੀਗਾ ਪਿਆਰਿਓ। ਡਾਕਟਰ ਕਹਿੰਦੇ ਜੀ ਤੁਸੀਂ ਇੰਨਾ ਪ੍ਰਮਾਤਮਾ ਦਾ ਰਾਮ ਨਾਮ ਜਪਦੇ ਹੋ, ਸਿਮਰਨ ਕਰਦੇ ਹੋ, ਤੁਹਾਨੂੰ ਤਾਂ ਇਹ ਕੈਂਸਰ ਨਹੀਂ ਹੋਣਾ ਚਾਹੀਦਾ, ਪਰ ਦੁਖੀ ਨਹੀਂ ਕਰਦਾ ਗਾ। ਇੱਕ ਗੱਲ ਚੇਤੇ ਰੱਖਿਓ ਪਿਆਰਿਓ, ਨਾ ਕੈਂਸਰ ਵੀ ਦੁਖੀ ਨਹੀਂ ਕਰਦਾ, ਕਿਉਂਕਿ ਤਨ ਤੋਂ ਉੱਪਰ ਉੱਠ ਗਏ ਰੱਬ ਦੇ ਪਿਆਰੇ। ਤਨ ਨਾਲ ਤਾਂ ਕੋਈ ਸੰਬੰਧ ਰਹਿ ਨਹੀਂ ਜਾਂਦਾ ਪਿਆਰਿਆਂ ਦਾ। ਰੱਬ ਸਰੀਰਕ ਪ੍ਰਾਲਬਧ ਕਰਮਾਂ ਦਾ ਆ ਗਿਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਾਈ, ਪਰ ਸਰੀਰ ਦੇ ਉੱਤੇ, ਤਨ ਦੇ ਉੱਤੇ ਰੋਗ ਆ ਗਿਆ, ਕੋਈ ਗੱਲ ਨਹੀਂ, ਕਿਉਂਕਿ ਸੁਰਤ ਤਨ ਤੋਂ ਉੱਪਰ ਉੱਠ ਚੁੱਕੀ ਹੈ, ਤਨ ਨਾਲ ਤਾਂ ਸੰਬੰਧ ਨਹੀਂ ਰਹਿੰਦਾ ਜੀ। ਹੁਣ ਆਪਾਂ ਬਨਸਪਤੀ ਦੇ ਉੱਤੇ ਵੇਖ ਲਓ ਤੁਸੀਂ, ਬਨਸਪਤੀ ਬੰਦੇ ਨੂੰ ਕੀ ਸਿਖਾਉਂਦੀ ਹੈ? ਜਿਵੇਂ ਜਿਵੇਂ ਵੱਡਾ ਹੋਈ ਜਾਂਦਾ ਹੈ, ਫਲ ਪੱਕਦਾ ਜਾਂਦਾ ਹੈ, ਤੇ ਪਕੜ ਦਰਖਤ ਦੇ ਨਾਲੋਂ ਜਾਂ ਬਨਸਪਤੀ ਨਾਲੋਂ ਘਟਦੀ ਜਾਂਦੀ ਹੈ ਨਾ ਪਿਆਰਿਓ। ਹੁਣ ਮੁੰਜਰਾਂ ਦੇ ਵਿੱਚ ਪੂਰੀ ਜਾਨ ਹੈ, ਜਦੋਂ ਪੱਕਣਾ ਸ਼ੁਰੂ ਹੋ ਗਿਆ, ਮਾੜਾ ਜਿਹਾ ਹੱਥ ਲਾਉਂਗੇ ਡਿੱਗਣਾ ਸ਼ੁਰੂ ਹੋ ਜੂ ਨਾਲ ਦੀ ਨਾਲ ਹੀ, ਪਕੜ ਘਟ ਗਈ ਨਾ। ਪਰ ਉਹਨਾਂ ਦੇ ਅੰਦਰ ਚੇਤਨ ਅਵਸਥਾ ਹੈ ਨਹੀਂ ਪਿਆਰਿਓ। ਮਨੁੱਖ ਨੂੰ ਅੰਦਰੋਂ ਜਾਗਰਤੀ ਹੈ ਮਨੁੱਖ ਦੇ ਅੰਦਰ। ਮਨੁੱਖ ਦਾ ਜਿਹੜੀ ਯਾਤਰਾ ਗੀ ਉਹ ਸਹੀ ਪਾਸੇ ਨਹੀਂ ਕਰ ਰਿਹਾ ਮਨੁੱਖ। ਮਨੁੱਖ ਦੀ ਜਿਹੜੀ ਜਿਹੜੀ ਬਨਸਪਤੀ ਦੀ ਜਾਂ ਜੋ ਦਰਖਤ ਹੈ ਉਹਨਾਂ ਦੀ ਯਾਤਰਾ ਸਹੀ ਦਿਸ਼ਾ 'ਚ ਹੈ, ਪਰ ਚੇਤਨ ਅਵਸਥਾ ਅੰਦਰ ਹੈ ਨਹੀਂ ਉਹਨਾਂ ਦੇ। ਪਰ ਮਨੁੱਖ ਦੀ ਚੇਤਨ ਅਵਸਥਾ ਹੈ, ਇਹਦੀ ਯਾਤਰਾ ਗਲਤ ਹੈ। ਇਹ ਜਿਵੇਂ ਜਿਵੇਂ ਵੱਡਾ ਹੋਈ ਜਾਂਦਾ ਹੈ, ਪਕੜ ਬਸ ਵਧਾਈ ਜਾਂਦਾ ਗਾ। ਕਹਿੰਦਾ ਮੇਰੇ ਪੋਤੇ ਆ, ਕਹਿੰਦਾ ਮੈਂ ਪੜੋਤਿਆਂ ਦਾ ਵੀ ਮੂੰਹ ਵੇਖ ਜਾ ਹੁਣ, ਪਕੜ ਵਧਾਈ ਜਾਂਦਾ ਮਨੁੱਖ ਜੀ। ਪਕੜ ਹੀ ਬੰਧਨ ਆ ਬਸ ਪਿਆਰਿਓ। ਰੱਬ ਦੇ ਪਿਆਰੇ ਜਿਉਂਦੇ ਜਿਉਂਦੇ ਪਕੜ ਛੱਡ ਦਿੰਦੇ ਬਸ, ਉਹੀ ਗੱਲ ਨਹੀਂ, ਬੈਠੇ ਜਿੱਥੇ ਠੀਕ ਆ ਬਸ, ਜਿੱਥੇ ਮਾਲਕਾ ਤੂੰ ਰੱਖਿਆ ਤੇਰੀ ਰਜ਼ਾ, ਬਸ ਪਕੜ ਬੰਧਨਾ ਪਿਆਰਿਓ, ਪਕੜ ਛੱਡ ਦੇਣੀ ਆ ਬਸ। ਆਪਾਂ ਰਹਿਣਾ ਪਰਿਵਾਰ ਵਿੱਚ ਹੀ ਹੈ, ਰਹਿਣਾ ਸੰਸਾਰ ਵਿੱਚ ਹੀ ਹੈ, ਰਹਿਣਾ ਰਿਸ਼ਤਾ ਨਾਤਿਆਂ ਵਿੱਚ ਹੀ ਹੁੰਦਾ ਰੱਬ ਦੇ ਪਿਆਰਿਆਂ ਨੇ ਵੀ, ਪਰ ਪਕੜ ਨਹੀਂ ਅੰਦਰੋਂ ਰਹਿੰਦੀ ਪਿਆਰਿਓ, ਨਾ ਪਕੜ ਹੀ ਬੰਧਨਾ ਬਸ। ਇਹਨੂੰ ਗੱਲ ਨੂੰ ਧਿਆਨ ਨਾਲ ਸਮਝੋ, ਗਹਿਰੀ ਆ ਗੱਲ ਥੋੜ੍ਹੀ ਜਿਹੀ, ਪਕੜ ਹੀ ਬੰਧਨਾ ਬਸ। ਪਰਿਵਾਰ ਵਿੱਚ ਰਹੋ, ਬੱਚਿਆਂ ਵਿੱਚ ਰਹੋ, ਪਰਵਰਿਸ਼ ਕਰੋ ਬੱਚਿਆਂ ਦੀ, ਪਕੜ ਨਾ ਹੋਵੇ।
ਨਾ, ਪਕੜ ਬੰਧਨ ਬਣ ਜੂਗੀ ਫਿਰ ਬਸ, ਜੇ ਪਕੜ ਕਰ ਲਈ ਤਾਂ। ਸੋ ਗੁਰੂ ਪਾਤਸ਼ਾਹ ਦੇ ਦਿੱਤੇ ਹੋਏ ਇਸ ਗਿਆਨ ਨੂੰ ਮਨ ਵਿੱਚ ਵਸਾਈਏ, ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲ ਜੀ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।